ਮੈਂ ਜੱਤਰ ਸਿੰਘ ਜੀ ਸਾਬका ਉਹ ਕਿਤਨਾ ਵਸਤੀ ਪਾਤਰ ਨਵਸਨੀ ਹਾਂ ਬੋਡੀ ਸਰ ਸਵਰਤਨ ਤੋਂ ਪਹਿਲਾਂ ਸਰ ਕੀ ਦਿੱਕਤ ਆਈ ਸੀ ਤੁਹਾਨੂੰ ਮੈਨੂੰ ਇੱਕ ਤਰ੍ਹਾਂ ਚਕਾਉਟ ਰਹਿਣ ਲੱਗੀ ਸੀ ਅੱਛਾ ਜੀ ਨੀਂਦ ਜ਼ਿਆਦਾ ਆਉਂਦੀ ਸੀ ਰਾਤ ਨੂੰ ਨੀਂਦ ਨਹੀਂ ਆਉਂਦੀ ਜਿਵੇਂ ਕੱਲ ਕਰਦੇ ਕਰਦੇ ਜਦੋਂ ਸ਼ਕਤੀ ਮੇਰੀ ਘਟ ਗਈ ਸੀ ਅੱਛਾ ਜੀ ਜੀ ਕੋ ਪਿਛਲਾ ਕੋ ਪੁਰਾਣੇ ਰਿਕਾਰਡ ਮੰਗ ਲੈਂਦੇ ਤਾਂ ਮੈਂ ਦੱਸ ਪਤਰੀ ਨਾਲ ਦੱਸ ਮੈਂ ਅੱਛਾ ਜੀ ਸੋ ਮੈਨੂੰ ਪੋਟੀ ਸਰਵਿਸ ਤੇ ਇੱਕ ਵਾਰੀ ਜਾਣਕਾਰੀ ਮਿਲੀ ਨਹੀਂ ਸਰ ਜੀ ਮੈਂ ਤੁਸੀਂ ਕਹੇ ਸੀ ਵੀ ਮੰਨ ਲਓ 2000 ਆਪਣਾ 24 ਤੁਹਾਨੂੰ ਕੀ ਦਿੱਕਤ ਆ ਗਈ ਸੀ ਲੱਖ ਦਾ ਟੈਕਰ 10ਵੇਂ ਮਹੀਨੇ 2024 ਤੁਹਾਨੂੰ 2000 ਓਕੇ ਉਹ ਅਟੈਕ ਆ ਗਿਆ ਤੁਹਾਨੂੰ ਉਹਨਾਂ ਤੋਂ ਤੁਹਾਡੇ ਕਿੰਨੀਆਂ ਕਿ ਦਵਾਈਆਂ ਚੱਲ ਰਹੀਆਂ ਐ ਕਿੰਨੀਆਂ ਗੋਲੀਆਂ ਡੇਲੀ ਖਾਂਦੇ ਤੁਸੀਂ 15 ਤੋਂ 16 ਗੋਲੀਆਂ ਡੇਲੀ ਖਾਣਾ ਸੀ ਮੈਂ 15 16 ਗੋਲੀਆਂ ਡੇਲੀ ਖਾਂਦੇ ਜੀ ਜੀ ਦੋ ਦੋ ਘੰਟੇ ਬਾਅਦ ਖਾਣੇ ਪੈਂਦੇ ਅੱਛਾ ਹੈ ਪ੍ਰੋਬਲਮ ਕੀ ਕੀ ਮੈਨੂੰ ਤੁਹਾਨੂੰ ਭੁੱਲਣਾ ਹੋ ਗਿਆ ਹੈ ਨਾ ਯਾਦ ਸ਼ਕਤੀ ਘਟ ਗਈ ਤੁਹਾਡੀ ਤੇ ਨੀਂਦ ਨੀਂਦ ਘਟ ਗਈ ਸੀ ਨੀਂਦ ਘਟ ਗਈ ਸੀ ਗੋਲੀਆਂ ਖਾ ਕੇ ਨੀਂਦ ਆਉਂਦੀ ਓਕੇ ਤੇ ਕਰੀਂ ਤੁਹਾਨੂੰ ਰਹਿਣਾ ਪੈਂਦਾ ਸੀ ਕੰਮ ਸਾਰੇ ਬੰਦ ਕਰਕੇ ਬਿਲਕੁਲ ਬੰਦ ਕਰਦੇ ਸੀ ਓਕੇ ਜਬਾਨ ਤੇ ਪੈ ਗਿਆ ਸੀ ਸਰੀਰ ਤੇ ਪੈ ਗਿਆ ਸੀ ਐਟੈਕ ਓਕੇ ਜਿਵੇਂ ਹੁਣ ਤੁਸੀਂ ਸਰਵਿਸ ਪੈਕ ਵਰਤਿਆ ਤੁਹਾਨੂੰ ਅੱਜ ਪਹਿਲਾ ਕੋਰਸ ਪੂਰਾ ਹੋ ਗਿਆ ਅੱਜ ਜਿਵੇਂ ਤੁਜੀ ਕਹਿ ਰਹੇ ਸੀ ਵੀ ਯਾਦ ਸ਼ਕਤੀ ਕਿਵੇਂ ਆ ਤੁਹਾਡੀ ਹੁਣ ਠੀਕ ਹੈ ਜੀ ਹੁਣ ਉਹ ਪੂਰੀ ਰੰਦੀ ਯਾਦ ਗੱਲ ਬਾਤ ਹੈ। ਹਾਂ ਹਾਂ ਸਾਰੀ 100% ਯਾਦ ਕਰਦਾ। ਓਕੇ ਜਿਵੇਂ ਅਸੀਂ ਬੋਲਣ ਚ ਕਹਿੰਦੀ ਬਹੁਤ ਦਿੱਕਤ ਆਂਦੀ ਪਤਾ ਨਹੀਂ ਲਾ ਕੀ ਬੋਲਦੇ ਹਾਂ ਹਨਾ। ਹਾਂ ਉਹਦਾ ਬਿਲਕੁਲ ਮੈਨੂੰ ਆਪਣੇ ਆਪ ਨੂੰ ਨਹੀਂ ਪਤਾ ਲੱਗਦਾ ਸੀ ਉਹ ਕੀ ਕਹਿ ਰਹੇ ਹਾਂ। ਹੁਣ ਪਤਾ ਲੱਗਦਾ ਜੀ। ਹੁਣ ਪਤਾ ਲੱਗਦਾ। ਓਕੇ ਉਸ ਤੋਂ ਬਾਅਦ ਜਿਵੇਂ ਤੁਸੀਂ ਬਾਜਨ ਕਹਿੰਦੀ ਬਹੁਤ ਜਾਦੀ ਵੱਧ ਗਿਆ ਜੀ ਤੁਹਾਡਾ। ਵੇਟੋ ਗੋਲ ਵੇਸੇ ਜੀ। ਉਹ ਵੀ ਸੈੱਟ ਹੋ ਗਿਆ ਜੀ। ਸੈੱਟ ਹੋ ਗਿਆ। ਠੀਕ ਹੈ ਜੀ। ਇੱਕ ਤੁਸੀਂ ਮੈਂ ਜੋ ਘਰੇ ਪਏ ਰਹਿੰਦੇ ਸੀ ਵੀ ਤੁਰ ਸੰਗ ਜੀਏ ਨਹੀਂ ਕਰਦਾ ਸੀ ਤੁਰ ਨੂੰ ਹਨਾ ਘਰੋਂ ਬਾਹਰ ਨਿਕਲੂ ਹੁਣ ਕੀ ਪੋਜੀਸ਼ਨ ਹੁਣ ਮੈਂ ਠੀਕ ਆ ਹੁਣ ਸਵੇਰ ਨੂੰ ਨੀਂਦ ਵਧੀਆ ਆਉਂਦੀ ਐ ਸਵੇਰੇ 4 ਵਜੇ ਉੱਠਦਾ ਮੈਂ ਅੱਛਾ ਨੀਂਦ ਬਿਨਾ ਗੋਲੀ ਖਾਂਦਾ ਮੈਨਾਂ ਗੋਲੀ ਖਾਂਦਾ ਜਿਵੇਂ 16 ਗੋਲੀਆਂ ਖਾ ਰਹੀ ਸੀ ਪਹਿਲਾਂ ਦਿੱਲੀ ਤੁਸੀਂ ਹੁਣ ਕਿੰਨੀਆਂ ਗੋਲੀਆਂ ਖਾ ਰਹੇ ਹੁਣ ਕੋਈ ਗੋਲੀ ਨਹੀਂ ਖਾ ਰਹੇ ਸਾਰੀਆਂ ਬੰਦ ਕਰਤੀਆਂ ਅੰਗਰੇਜ਼ੀ ਸਰਵਸ ਪੈਕੇਜ ਤਾਂ ਮੈਂ ਯੂਜ਼ ਕਰ ਰਿਹਾ ਹਾਂ ਸਰਵਸ ਪੈਕੇਜ ਯੂਜ਼ ਕਰ ਰਿਹਾ ਹਾਂ ਓਕੇ ਓਕੇ ਜੀ ਸਾਹਿਬ ਜੀ ਮੈਂ ਤੁਹਾਡੀ ਲੱਖਾਂ ਹੀ ਲੋਕ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਸਨੇਹਾ ਦੇਣਾ ਚਾਹੋਗੇ ਬੋਡੀ ਸਰਵਸ ਬਾਰੇ ਜੀ ਮੈਂ ਸਹੀ ਕਹਾਂ ਵੀ ਆਪਣੇ ਸਰੀਰ ਦਾ ਧਿਆਨ ਰੱਖੋ ਨਿਰਦੇਸ਼ ਕੀ ਆਪਣਾ ਇੰਜਨ ਰੋਪਾ ਸਰਵਿਸ ਕਰਾਉਣਾ ਹੈ ਇਸ ਤਰ੍ਹਾਂ ਆਪਣੇ ਸੀਰੀਜ਼ ਦੀ ਸਰਵਿਸ ਵੀ ਕਰਨੀ ਚਾਹੀਦੀ ਹੈ ਬਿਲਕੁਕੁਲ ਜੀ ਧੰਨਵਾਦ ਜੀ ਸਭ ਤੁਹਾਡਾ ਬਹੁਤ ਬਹੁਤ